ਮਨਵਾਲ ਵਿਖੇ ਚੌਧਰੀ ਭੀਮ ਸਿੰਘ ਮੈਮੋਰੀਅਲ ਕ੍ਰਿਕੇਟ ਟੂਰਨਾਮੈਂਟ ਦਾ ਆਗਾਜ਼ ਜਿਹੜਾ ਉਹ ਅੱਜ ਹੋ ਗਿਆ ਤੇ ਦੱਸ ਦਈਏ ਚਾਲੀ ਪਲੱਸ ਦੇ ਅ, ਜਿਹੜੇ ਕ੍ਰਿਕਟ ਦੇ ਖਿਡਾਰੀ ਨੇ ਉਹ ਮੈਦਾਨ ਦੇ ਵਿੱਚ ਉਤਰੇ ਤੇ ਜਿਨ੍ਹਾਂ ਵਿੱਚ ਜੇਕਰ ਅਸੀਂ ਅੱਜ ਦੀ ਅਪਡੇਟ ਤੁਹਾਨੂੰ ਦੇ ਦਈਏ ਤਾਂ ਦੱਸ ਦਈਏ ਰੁਦਰਾਕਸ਼ ਕ੍ਰਿਕਟ ਕਲੱਬ ਲਮੀਨੀ ਅਤੇ ਗੁਰਦਾਸਪੁਰ ਇਲੈਵਨ ਜਿਹੜੇ ਨੇ ਉਹ ਅੱਜ ਆਹਮੋ ਸਾਹਮਣੇ ਹੋਏ ਤੇ ਜਿਨ੍ਹਾਂ ਵਿੱਚੋਂ ਗੁਰਦਾਸਪੁਰ ਇਲੈਵਨ ਨੇ ਟਾਸ ਜਿੱਤ ਕੇ ਪਹਿਲਾਂ ਬ- ਬੱਲੇਬਾਜ਼ੀ ਕੀਤੀ ਤਾਂ ਫਿਰ ਰੁਦਰਾਕਸ਼ ਕ੍ਰਿਕਟ ਕਲੱਬ ਨੇ ਬਿਹਤਰੀਨ ਪ੍ਰਦਰਸ਼ਨ ਜਿਹੜਾ ਹੈ ਉਹ ਦਿਖਾਇਆ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਅੱਜ ਦੇ ਮੁੱਖ ਮਹਿਮਾਨ ਦੀ ਤਾਂ ਚੀਫ ਗੈਸਟ ਵਜੋਂ ਵਿਕਰਮਜੀਤ ਸਿੰਘ ਜਿਹੜੇ ਨੇ ਉਹ ਪਹੁੰਚੇ, ਤਾਂ ਗੈਸਟ ਆਫ ਆਨਰ ਦੇ ਵੱਲੋਂ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਜਿਹੜੇ ਨੇ ਅਮ- ਅਮਿਤ ਮੰਟੂ ਉਹ ਪਹੁੰਚੇ ਤੇ ਉਹਨਾਂ ਨੇ ਤਮਾਮ ਜਿਹੜੇ ਖਿਡਾਰੀ ਨੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਤੇ ਆਏ ਹੋਏ ਅ, ਦਰਸ਼ਕਾਂ ਦਾ ਜਿਹੜਾ ਹੈ ਦਿਲੋਂ ਧੰਨਵਾਦ ਕੀਤਾ ਤੇ ਉਹਨਾਂ ਨੇ ਕਿਹਾ ਕਿ ਸ਼ਹਿਰ ਵਾਸੀਆਂ ਨੂੰ ਅਜਿਹੇ ਜਿਹੜੇ ਨੇ ਉਪਰਾਲੇ ਕਰਵਾਉਂਦੇ ਰਹਿਣਾ ਚਾਹੀਦਾ ਹੈ। ਤੇ ਇਸ ਮੌਕੇ ਤੇ ਉਹਨਾਂ ਨੇ ਵੀ ਕਿਹਾ ਹੈ ਕਿ ਵੱਧ ਚੜ੍ਹ ਕੇ ਸ਼ਹਿਰ ਵਾਸੀਆਂ ਨੂੰ ਇ- ਇੱਥੇ ਆ ਕੇ ਜਿਹੜਾ ਹੈ ਅ, ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ ਤਾਂ ਕਿ ਹੋਰ ਵੀ ਜ਼ਿਆਦਾ ਖੇਡਾਂ ਨੂੰ ਜਿਹੜਾ ਹੈ ਉਹ ਪ੍ਰਫੁੱਲਿਤ ਕਰ ਸਕਣ, ਹੋਰ ਖਿਡਾਰੀ ਜਿਹੜੇ ਨੇ ਉਹਨਾਂ ਦਾ ਹੌਸਲਾ ਜਿਹੜਾ ਉਹ ਵੱਧ ਸਕੇ ਤੇ ਜੋਸ਼ ਅਤੇ ਜਨੂੰਨ ਦੇ ਨਾਲ ਉਹ ਕ੍ਰਿਕਟ ਦੇ ਵਿੱਚ ਆਪਣਾ ਵੱਧ ਤੋਂ ਵੱਧ ਪ੍ਰਦਰਸ਼ਨ ਜਿਹੜਾ ਨੇ ਉਹ ਦਿਖਾ ਸਕਣ। ਤੇ ਆਓ ਹੁਣ ਤਸਵੀਰਾਂ ਦੇਖ ਲੈਂਦੇ ਆ ਤੇ ਦ- ਗੱਲਬਾਤ ਕਰ ਲੈਂਦੇ ਆ ਕਮੇਟੀ ਪ੍ਰਬੰਧਕਾਂ ਦੇ ਨਾਲ, ਕਿਸ ਤਰ੍ਹਾਂ ਦੇ ਨਾਲ ਅੱਜ ਦਾ ਜਿਹੜਾ ਹੈ ਉਹ ਕ੍ਰਿਕਟ ਦਾ ਆਗਾਜ਼ ਜਿਹੜਾ ਹੈ, ਸ਼ੁਰੂਆਤ ਜਿਹੜੀ ਹੈ ਉਹ ਹੋਈ ਹੈ। ਦੇਖ ਲੈਂਦੇ ਆ ਇਹ ਤਸਵੀਰਾਂ।
ਤੇ ਮੈਂ ਆਪਣੇ ਪ੍ਰੈਸ ਦਾ ਬਹੁਤ ਆਭਾਰੀ ਕਰਨਾ ਕਿ ਉਹ ਟਾਈਮ ਸਿਰ ਵਿਚਾਰੇ ਆ ਰਹੇ ਹੈ ਔਰ ਪੂਰੇ ਗਰਾਊਂਡ ਦੀ ਜਿਹੜੀ ਪ੍ਰੈਸ ਹੈ ਪੂਰਾ ਦੇਖਦੇ ਪਏ ਹੈ। ਬਹੁਤ ਬਹੁਤ ਧੰਨਵਾਦ ਪ੍ਰੈਸ ਦਾ। ਅੱਜ ਚੌਧਰੀ ਭੀਮ ਸਿੰਘ ਮੈਮੋਰੀਅਲ ਕ੍ਰਿਕੇਟ ਟੂਰਨਾਮੈਂਟ ਦਾ ਪਹਿਲਾ ਮੈਚ ਹੈ, ਓਪਨਿੰਗ ਮੈਚ ਹੈ। ਇਹਦੇ ਵਿੱਚ ਸਾਡੇ ਮੁੱਖ ਮਹਿਮਾਨ ਵਿਕਰਮ ਜੀ ਆਏ ਹੋਏ ਹੈ। ਮੈਂ ਉਹਨਾਂ ਦਾ ਬਹੁਤ ਤਹਿ ਦਿਲ ਨਾਲ ਧੰਨਵਾਦ ਕਰਨਾ। ਇਹਨਾਂ ਦਾ ਹਰ ਸਾਲ ਸਹਿਯੋਗ ਰਿਹਾ ਹਰ ਕਲੱਬ ਨੂੰ। ਇਹਨਾਂ ਇਹਨਾਂ ਦੇ ਬਿਨਾਂ ਸਾਡਾ ਟੂਰਨਾਮੈਂਟ ਹਮੇਸ਼ਾ ਅਧੂਰਾ ਰਹਿੰਦਾ ਹੈ। ਤਾਂ ਬਹੁਤ ਬਹੁਤ ਧੰਨਵਾਦ ਵਿਕਰਮ ਜੀ ਦਾ ਕਿ ਸਾਡੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਆਏ ਹੈ। ਔਰ ਜੀ ਟੂਰਨਾਮੈਂਟ ਜਿਹੜਾ ਹੈ ਚੌਧਰੀ ਭੀਮ ਸਿੰਘ ਮੈਮੋਰੀਅਲ ਕ੍ਰਿਕੇਟ ਟੂਰਨਾਮੈਂਟ, ਇਹ ਆਪਣੇ ਦਿਨੇਸ਼ ਸਿੰਘ ਬੱਬੂ ਜੀ, ਜੋ ਮੇਰੇ ਚਾਚਾ ਜੀ ਲੱਗਦੇ ਹੈ, ਉਹਨਾਂ ਦੇ ਪਿਤਾ ਜੀ ਹੈ, ਬਾਬਾ ਜੀ ਲੱਗਦੇ ਮੇਰੇ, ਉਹਨਾਂ ਦੇ ਨਾਂ ਤੇ ਇਹ ਟੂਰਨਾਮੈਂਟ ਕਰਾਉਂਦੇ ਆ।
ਕਿਹਨਾਂ ਕਿਹਨਾਂ ਟੀਮਾਂ ਦਾ ਵਿੱਚ ਅੱਜ ਮੈਚ ਖੇਡਿਆ ਜਾ ਰਿਹਾ?
ਅੱਜ ਟੀਮ ਜਿਹੜੀ ਹੈ ਲਮੀਨੀ ਵਰਸਿਸ ਗੁਰਦਾਸਪੁਰ ਇਲੈਵਨ ਇਲੈਵਨ ਦੇ ਵਿੱਚ ਮੈਚ ਖੇਲਿਆ ਜਾ ਰਿਹਾ।
ਅੱਜ ਚੌਧਰੀ ਭੀਮ ਸਿੰਘ ਕ੍ਰਿਕਟ ਟੂਰਨਾਮੈਂਟ ਦਾ ਸ਼- ਸ਼ੁਰੂਆਤੀ ਮੈਚ ਲਮੀਨੀ ਕ੍ਰਿਕਟ ਕਲੱਬ ਤੇ ਗੁਰਦਾਸਪੁਰ ਦੀ ਟੀਮ ਦੇ ਵਿੱਚ ਹੋ ਰਿਹਾ। ਤੇ ਇਸ ਮੈਚ ਦੇ ਵਿੱਚ ਜਿਹੜੇ ਸਾਡੇ ਚੀਫ ਗੈਸਟ ਹੈ, ਸਾਡੇ ਵੱਡੇ ਭਰਾ ਵਿਕਰਮਜੀਤ ਸਿੰਘ, ਉਹ ਚੀਫ ਗੈਸਟ ਹੈ। ਤੇ ਮੈਂ ਆਪਣੀ ਤਰਫ ਤੋਂ, ਆਪਣੀ ਕਲੱਬ ਦੀ ਤਰਫ ਤੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣਾ ਕੀਮਤੀ ਟਾਈਮ ਨਿਕਾਲ ਕੇ ਉੱਥੇ ਆਏ ਆ ਤੇ ਸਾਡੀ ਕਲੱਬ ਨੂੰ ਉਹਨਾਂ ਨੇ ਇੱਕ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਇਸ ਦੇ ਨਾਲ ਨਾਲ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਤੁਸੀਂ ਗਰਾਊਂਡ ਦੇਖ ਰਹੇ ਹੋ, ਇਹ ਗਰਾਊਂਡ ਸਾਡੇ ਸਾਬਕਾ ਡਿਪਟੀ ਸਪੀਕਰ ਸ਼੍ਰੀ ਦਿਨੇਸ਼ ਸਿੰਘ ਬੱਬੂ ਜੀ ਦੀ ਬਦੌਲਤ ਹੈ। ਅੱਜ ਇਸ ਗਰਾਊਂਡ ਦੇ ਵਿੱਚ ਟੂਰਨਾਮੈਂਟ ਹੋ ਰਿਹਾ ਜਾਂ ਵਿਕਟ ਬਹੁਤ ਵਧੀਆ ਜਾਂ ਗਰਾਊਂਡ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਇਸ ਤੋਂ ਵਧੀਆ ਗਰਾਊਂਡ ਕੋਈ ਹੋਰ ਨਹੀਂ ਹੈ।
ਤੇ ਇਸ ਦੇ ਨਾਲ ਨਾਲ ਇਹ ਆਪਣਾ ਚਾਲੀ ਦਾ ਪਲੱਸ ਦਾ ਟੂਰਨਾਮੈਂਟ ਹੈ, ਉਸ ਤੋਂ ਬਾਅਦ ਓਪਨ ਟੂਰਨਾਮੈਂਟ ਵੀ ਹੋਏਗਾ। ਤੇ ਬਾਕੀ ਪੂਰੀ ਕਲੱਬ ਦੀ ਤਰਫ ਤੋਂ ਮੈਂ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਕਿ ਤੁਸੀਂ ਵੀ ਆਪਣਾ ਕੀਮਤੀ ਟਾਈਮ ਨਿਕਾਲ ਕੇ ਆਉਂਦੇ ਹੋ ਤੇ ਜਿੰਨੀ ਵੀ ਤੁਸੀਂ ਖਬਰਾਂ ਲਾ ਰਹੇ ਹੋ ਜਾਂ ਵੀਡੀਓ ਚੱਲ ਰਹੀਆਂ ਜਾਂ ਨਿਊਜ਼ ਚੈਨਲ ਤੇ ਚੱਲ ਰਹੀਆਂ, ਸਾਰਾ ਪਠਾਨਕੋਟ ਜ਼ਿਲ੍ਹਾ ਨੂੰ ਵੇਖ ਰਿਹਾ, ਤੇ ਤੁਹਾਡਾ ਖਾਸ ਕਰ ਤੌਰ ਤੇ ਬਹੁਤ ਬਹੁਤ ਧੰਨਵਾਦ।
ਭਾਜੀ, ਕਿਹੜੀ ਕਿਹੜੀ ਟੀਮ ਦੇ ਮੈਚ ਹੈ ਤੇ ਕਿੱਥੇ ਤੱਕ ਪਹੁੰਚ ਚੁੱਕੇ ਮੈਚ?
ਦੇਖੋ, ਅੱਜ ਟੂਰਨਾਮੈਂਟ ਦਾ ਪਹਿਲਾ ਮੈਚ ਹੈ, ਲਮੀਨੀ ਵਰਸਸ ਤੇ ਗੁਰਦਾਸਪੁਰ ਦੀ ਟੀਮ ਦੇ ਵਿੱਚ ਹੋ ਰਿਹਾ। ਇਹ ਚਾਲੀ ਪਲੱਸ ਦਾ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ ਹੈ ਤੇ ਇਹਦਾ ਜਿਹੜਾ ਵਿਨਿੰਗ ਪ੍ਰਾਈਜ਼ ਹੋਏਗਾ ਉਹ ਪੱਚੀ ਹਜ਼ਾਰ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।